ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ, ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਅੱਜ ਬਾਈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਬਾਈ ਜੀ ਸਤਿ ਸ਼੍ਰੀ ਅਕਾਲ। ਹੋਰ ਨਰਵੈਲ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ ਕਾਰ?
ਠੀਕ ਹੈ ਬਾਈ, ਚੜ੍ਹਦੀ ਕਲਾ ਪੂਰੀ ਆ ਬਾਈ, ਪੂਰਾ ਵਧੀਆ ਬਾਈ, ਕਿਰਪਾ ਪਰਮਾਤਮਾ ਜੀ ਐਨ ਬਾਈ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਹਾਂ ਨਾ ਬਾਈ, ਨਿਰਭੈ ਸਿੰਘ, ਪਿੰਡ ਸੰਘੇੜਾ, ਜ਼ਿਲ੍ਹਾ ਬਰਨਾਲਾ, ਤੇ ਬਰਨਾਲੇ ਦੇ ਬਿਲਕੁਲ ਨਾਲ ਹੀ ਹੈ ਸੰਘੇੜਾ ਪਿੰਡ ਬਾਈ।
ਠੀਕ ਆ, ਕਿਲੋਮੀਟਰ ਹੈ ਨਾ?
ਹਾਂ ਜੀ, ਹਾਂ ਜੀ, ਹਾਂ।
ਮੋਬਾਈਲ ਨੰਬਰ ਬੋਲ ਦਿਓ।
98760 93728।
ਠੀਕ ਹੈ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ,
ਇਹ ਬਾਈ ਦੂਜਾ ਸੂਆ ਸੂਈ ਵੀ ਆ।
ਕਿੰਨੇ ਟਾਈਮ ਦੀ ਗੱਭਣ ਬਾਈ?
ਇਹ ਬਾਈ 6.5 ਯਾਨੀ ਕਿ 6 ਮਹੀਨੇ ਦੀ ਗੱਭਣ ਆ ਬਾਈ। ਇਹ ਚੈੱਕ ਪਾਸ ਆ ਬਾਈ, ਅਗਲਾ ਕਰਾ ਸਕਦਾ।
ਚੈੱਕ ਬਹੁਤ ਨੰਬਰ ਅਗਲਾ ਆਪਦੀ ਕਰਾ ਲੈ ਹਨਾ।
ਅਗਲੇ ਨੇ ਆਪਾਂ ਨੂੰ 6.5 ਦੀ ਕਹੀ, ਡਾਕਟਰ ਨੇ 6 ਮਹੀਨੇ ਦੀ ਗੱਭਣ ਚੈੱਕ ਕੀਤੀ ਆ ਇਹ।
ਠੀਕ ਹੈ ਬਾਈ, ਦੁੱਧ ਕਿੰਨਾ ਹੁਣ?
ਹਾਂ ਜੀ, ਦੁੱਧ 7 ਲੀਟਰ ਆ ਜੀ, ਅਗਲਾ 6 ਲੀਟਰ ਦੁੱਧ ਮੰਨਦਾ।
ਠੀਕ ਹੈ ਬਾਈ, ਚਵਾਈ ਚੁਈ ਕਿਵੇਂ ਆ?
ਹਾਂ, ਇੱਕ ਨੰਬਰ ਆ ਜੀ, ਮੈਂ ਕਿਹਾ ਮੈਸਾਂ ਵਰਗੀ ਚੋਣ ਆਈ ਹੈ ਨਾ, ਪੂਰੀ ਸੀਲ ਆ ਜੀ।
ਠੰਡੀ ਠੰਡੀ ਠੰਡੀ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਖੋਲੇ ਬਾਈ, ਤੋੜ ਕੇ ਦਿਖਾ ਦਈਏ।
ਹਾਂ ਜੀ,
ਫੁੱਲ ਕੱਦ ਆ ਬਾਈ, ਠੰਡੀ ਸੀਲ ਆ ਬਾਈ, ਕਹਿੰਦਾ ਚਵਾਈ ਚੁਈ ਓਕੇ ਆ। ਦੁੱਧ ਵੀ ਬਾਈ ਗਾੜਾ ਹੋਊਗਾ ਹਨਾ? ਫੈਂਟ ਫੂੰਟ ਫੁੱਲ ਆਉਂਦੀ, ਫੈਂਟ ਬਾਈ ਫੁੱਲ ਆਉਂਦੀ ਆ, ਗਰਮੀ ਗੁਰਮੀ ਘੱਟ ਮੰਨੂਗੀ, ਫੈਂਟ ਜਿਹੜੀ ਚੰਗੀ।
ਪੂਰਾ ਸੰਘਣਾ ਦੁੱਧ ਡਾਕਟਰ। ਹਾਂ ਜੀ, ਹਾਂ ਜੀ, 5 0 4.5 ਫੈਟ ਆਉਂਦੀ ਹੈ ਜੀ।
ਠੀਕ ਆ ਬਾਈ। ਤੇ ਕੱਦ ਵੱਡ ਵੀ ਚੰਗਾ ਕਰਮ ਵਾਲੀ ਦਾ, ਠੰਡੀ ਸੀਲ ਆ ਬਾਈ, ਕਹਿੰਦਾ ਥਣ ਥੁਣ ਵੀ ਚੰਗਾ ਗਾ।
ਚੰਗਾ ਜੀ।
ਤੇ ਮੁੱਲ ਕੀ ਇਹਦਾ ਜਾਇਜ਼ ਆ?
ਜਾਇਜ਼ ਮੁੱਲ ਦਾ ਡਾਕਟਰ 38,000 ਰੁਪਏ ਆਈ ਹੈ ਬਸ।
38,000।
ਹਾਂ ਜੀ, ਹਾਂ ਜੀ, ਹਾਂ ਜੀ, ਮਾਨਤਾਨ ਜ਼ਰੂਰ ਕਰਾਂਗੇ।
ਮਾਨਤਾਨ ਹੋ ਜੂ। 38,000 ਰੁਪਿਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਹਾਂ ਜੀ,
ਫੇਸ ਬਿਊਟੀ ਚੰਗੀ ਆ, ਕੱਦ ਵੱਡ ਚੰਗਾ, ਥਣ ਲੇਵਾ ਚੰਗਾ। ਦੁੱਧ ਵੀ ਬਾਈ ਨੇ ਦੱਸਿਆ ਵੀ ਹੈਗਾ 6 ਲੀਟਰ ਮੰਨ ਕੇ ਬਾਈ ਕਹਿੰਦਾ ਆ ਜਾਓ, ਤੇ ਫੈਂਟ ਫੂੰਟ ਫੁੱਲ ਆਉਂਦੀ ਆ।
ਫੈਟ ਦਾ ਜੀ ਫੁੱਲ ਆਉਂਦੀ ਹੈ ਜੀ, ਮੈਸਾਂ ਵਰਗੇ ਫਾਇਦਾ ਦੁੱਧ ਆ ਜੀ।
ਮੱਝਾਂ ਵਰਗਾ ਹੀ ਬਈ ਗਾੜਾ ਦੁੱਧ ਹੋਇਆ ਵਾ ਕਿਉਂਕਿ ਹੁਣ ਦੁੱਧ ਥੋੜਾ, ਫੈਂਟ ਫੂੰਟ।
ਹਾਂ ਜੀ, ਥੋੜਾ ਯਾਨੀ ਕਿ ਪੱਕੇ ਦਾ ਤਾਂ ਮੰਨਦੀ ਹੈ ਡਾਕਟਰ ਇਹ, ਅੰਦਰ ਪੱਕੇ ਥਾਂ ਤੇ ਬੰਨੀਆਂ ਹੁੰਦੀਆਂ ਨੇ ਨਾ।
ਠੀਕ ਆ। ਠੀਕ ਆ।
ਹਾਂ ਜੀ, ਹਾਂ ਜੀ।
ਅੱਗੇ ਵੀਰੇ ਮੱਝ ਬਾਰੇ, ਕਿਹੜਾ ਸੂਆ ਸੂਈ ਵੀ ਆ,
ਮੱਝ ਇਹ ਡਾਕਟਰ ਤੀਜਾ ਸੂਆ ਕਿਹਾ, ਅਗਲਾ ਚੌਥਾ ਮੰਨ ਲਈ ਹਨਾ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਇਹਨੂੰ 5 ਤੋਂ 6 ਮਹੀਨੇ ਹੋ ਗਏ ਹੋਣਗੇ, ਕੱਟਾ ਨਾਲ ਹੀ ਖੜਾ ਜੀ।
ਬੱਚਾ ਨਾਲ ਕੱਟਾ ਗਾ ਬਾਈ। ਤੇ ਠੀਕ ਆ ਬਾਈ, ਤੇ ਦੁੱਧ ਕਿੰਨਾ ਹੋਣਾ?
ਹਾਂ, ਦੁੱਧ ਦੇ ਥੱਲੇ 8 ਲੀਟਰ ਆ ਡਾਕਟਰ, ਨੈਟ ਤਿਆਰ ਆ ਜੀ ਫੁੱਲ।
ਨੈਟ ਤਿਆਰ ਆ ਬਾਈ? 8 ਲੀਟਰ ਦੁੱਧ ਬਾਈ ਕੰਡੇ ਵਾਲਾ ਤਿਆਰ ਆ। ਥਣ ਬੜਾ ਚੰਗਾ ਯਾਰ ਹਨਾ, ਚਵਾਈ ਚੂਈ ਬਹੁਤ ਚੰਗੀ ਹੋ,
ਹਾਂ ਜੀ, ਹਾਂ ਜੀ, ਬਹੁਤ ਪੂਰੀ ਰੂਮ ਵਰਗੀ ਧਾਰ ਆ ਜੀ,
ਨਾੜਾਂ ਨੂੜਾਂ ਚੰਗੀਆਂ, ਪਤਲੀ ਚਮੜੀ ਦੀ ਹੈ ਨਾ।
ਪਤਲੀ ਚਮੜੀ ਦੀ ਆ ਜੀ ਪੂਰੀ ਐਨ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਪਤਲੀ ਚਮੜੀ ਦੀ ਮੱਝ, ਨਾੜਾਂ ਲੇਵੇ ਤੇ ਫੁੱਲ ਆ, ਪਿੰਡੇ ਤੇ ਵੀ, ਹਾਂ ਪਿੰਡੇ ਤੇ ਵੀ ਫੁੱਲ ਆ ਬਾਈ।
ਨਾੜਾਂ ਦੇਖ ਲੈ, ਚੈਣਾ ਦਾ ਨਕਸ਼ਾ ਹੀ ਬਣਿਆ ਪਿਆ ਡਾਕਟਰ। ਖੁਦ ਹਟ।
ਤੇ ਆਰਡਰ ਕਮਾਲ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਬੱਚਾ ਵੀ ਬਾਈ ਪਲੇ ਹੀ ਪਿਆ ਕੱਟਾ ਹਨਾ।
ਹਾਂ ਜੀ, ਹਾਂ ਕੱਟਾ, ਹਾਂ ਜੀ ਹਾਂ, ਕੱਟਾ ਚੰਗਾ ਜੀ।
ਸਹੀ ਗੱਲ ਆ, ਕੱਟਾ ਵੀ ਪਲੇ ਹੀ ਪਿਆ ਹੈਗਾ ਤੇ ਮੱਝ ਵੀ ਚੰਗੀ ਆ, ਸਿੰਗ ਕੁਆਲਿਟੀ ਵੀ ਠੀਕ ਆ ਬਾਈ, ਕੱਦ ਵੱਡ ਵੀ ਚੰਗਾ, ਅਡਰ ਕਮਾਲ ਦਾ ਗਾ।
ਹਟ ਹਾਂ।
ਦੁੱਧ 8 ਲੀਟਰ ਨੈਟ ਬਾਈ ਕਹਿੰਦਾ ਤਿਆਰ ਹੈਗਾ, ਤੋਰਾ ਤਾਰਾ ਵੀ ਚੰਗਾ ਗਾ।
ਅੰਦਰ ਨਾ ਉਹ ਮੈਂ ਸਾਈ ਇਹ ਜੋ ਖੋਲ ਕੇ ਲਿਆਤੀ ਹੈ, ਤਾਂ ਕਰਕੇ ਐਂ ਕਰਦੀ ਹੈ ਜੀ।
ਹਾਂ ਬਈ, ਤੇ ਮੁੱਲ ਕੀ ਇਹਦਾ ਜਾਇਜ਼ ਆ ਫਿਰ?
ਜਾਇਜ਼ ਡਾਕਟਰ, ਇਹ 60,000 ਦੀ ਦੇ ਦਾਂਗੇ।
ਮਾਨਦਾਨ ਹੋ ਜੂ।
ਮਾਨਤਾਨ ਤਾਂ ਜ਼ਰੂਰ ਕਰਾਂਗੇ ਜੀ।
60,000 ਰੁਪਇਆ ਮੁੱਲ ਆ ਬਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਮੱਝ, ਕੱਦ ਕਾਠ ਥਣ ਲੇਵਾ ਸਾਫ ਆ ਬਈ, ਅਡਰ ਬਹੁਤ ਚੰਗੀ, ਮੁੱਠੀ ਵਾਲਾ ਥਣ, ਥੋੜਾ ਜਿਹਾ ਅੰਦਰਲੇ ਪਸ਼ੂਆਂ ਦੀ ਖਿੱਚ ਕਰਦੇ। ਅੱਗੇ ਬਈ ਵੈੜ ਬਾਰੇ ਤੇ ਗੱਭਣਾ ਹੈ ਬਈ।
ਇਹ ਡਾਕਟਰ ਯਾਨੀ ਕਿ 1.5 ਕੁ ਮਹੀਨੇ ਵਾਂਗੂ ਗੱਭਣ ਹੋ ਗਈ ਤੇ ਗੱਭਣ ਦਾ ਇਹ 101% ਹੀ ਆ, ਪਰ ਆਪਾਂ ਯਾਨੀ ਕਿ ਖਾਲੀ ਹਾਂ ਕਹਿ ਕੇ ਦੇਵਾਂਗੇ, ਗੱਭਣ ਇਹ ਹੈਗੀ ਆ ਬੱਸੀ।
ਅੱਛਾ ਠੀਕ ਆ। ਠੀਕ ਆ, ਮਹੀਨਾ ਹੋ ਗਿਆ
ਹਾਂ, ਮਹੀਨੇ ਤੋਂ ਉੱਤੇ ਹੀ ਹੋ ਗਏ ਜੀ, 1.5 ਮਹੀਨੇ ਵਾਂਗੂ ਹੋ ਗਏ।
ਮਹੀਨੇ। ਠੀਕ ਆ।
ਹਾਂ ਜੀ,
ਫੇਸ ਬੜਾ ਚੰਗਾ ਬਈ, ਝਾਲਰ ਝੁੱਲਰ ਕਰਮ ਵਾਲੀ ਦੇ ਬਹੁਤ ਚੰਗੀ ਆ, ਮਨ ਬੁੰਨ ਧੁੰਦ ਸਾਹੀਵਾਲ ਥਣ ਬੜਾ ਚੰਗਾ ਯਾਰ ਹਨਾ।
ਪਿਓਰ ਸ਼ਾਹੀ ਵਾਲਾ ਜੀ। ਹਾਂ ਜੀ ਹਾਂ ਜੀ ਹਾਂ
ਹਾਂ, ਕੱਲਾ ਕੱਲਾ ਥਣ, ਗੁਲਾਬੀ ਥਣ, ਖੋਲ ਦੋ ਬਈ ਮਾੜੀ ਤੋਰ ਦੀ। ਕੱਦ ਵੱਡ ਚੰਗਾ, ਰੰਗ ਰੂਪ ਬਹੁਤ ਚੰਗਾ ਕਰਮ ਵਾਲੀ ਦਾ ਬਈ, ਚੰਗੀ ਆ, ਸਮੀ ਪਲੀ ਆ, ਰਾਜੀ ਫੁੱਲ ਗੱਬਣ ਬਾਈ ਕਹਿੰਦਾ 101% ਨਿਕਲ ਸਕਦੀ ਆ, ਪਰ ਆਪਾਂ ਖਾਲੀ ਮੰਨ ਕੇ ਦੇਵਾਂਗੇ ਬਾਈ ਕਹਿੰਦਾ, ਕਿਉਂ ਗੱਬਣ ਬਾਈ ਚੈੱਕ ਚ ਨਹੀਂ ਨਾ ਹੁੰਦੀ। ਤੇ ਤੋਰਾ ਤਾਰਾ ਵੀ ਚੰਗਾ ਕਰਮ ਵਾਲੀ ਦਾ, ਥਣ ਝੋਲੀ ਕਮਾਲ ਦੀ ਆ ਬਾਈ। ਤੇ ਕੀ ਮੁੱਲ ਇਹਦਾ ਜਾਇਜ਼ ਆ?
ਡਾਕਟਰ, 5000 ਦੀ ਦੇ ਦਾਂਗੇ, ਆਪਾਂ ਕੋਈ ਲਾਲਚ ਨਹੀਂ ਕਰਨਾ ਹੈਗਾ, ਆਪਾਂ ਨੂੰ ਭਾਅ ਚ ਮਿਲੀ ਵੀ ਆ, ਆਪਾਂ ਭਾਅ ਨਹੀਂ ਦੇ ਦੇਣੀ ਆ।
ਠੀਕ ਆ। 5000 ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਤੇ ਮਾੜਾ ਮੋਟਾ ਵਿੱਚੋਂ ਮਾਨਤਾਨ ਜ਼ਰੂਰ।
ਇਹਦੇ ਮਗਰ ਦੋ ਸ਼ਾਖਾਂ ਹੀ ਆ ਜ਼ਰੂਰ ਹੈਗੀਆਂ ਜੀ, ਉਹ ਦਿਖਾ ਦਿਓ ਵੀ ਕਈ ਵਾਰ ਅਗਲੇ ਨੇ ਦੂਰੋਂ ਆਉਣਾ ਹੋਵੇ ਹਨਾ, ਫੋਨ ਤੇ ਕਈ ਵਾਰ ਨਹੀਂ ਦੱਸਿਆ ਜਾਂਦਾ ਜੀ।
ਹਾਂ ਹਾਂ, ਉਹ ਦਿਖਾ ਦੇ। ਸਹੀ ਗੱਲ ਆ ਬਈ, ਆਹ ਕਈਆਂ ਜ਼ਰੂਰ ਹੈਗੀਆਂ, ਬਾਕੀ ਚਾਰੇ ਥਣ ਇੱਕੋ ਜਿਹੇ ਆ ਬਈ, ਉਹ ਫੋਟ ਜੀ ਚੱਲਦੀ ਨਹੀਂ ਹੁੰਦੀ, ਉਹ ਵੈਸੇ ਹੀ ਹੁੰਦੀ।
ਹਾਂ, ਇਹਦੀ ਨਾ ਨਾ ਨਾ, ਇਹਦੀ ਮਾਂ ਦੇ ਵੀ ਆ ਜੀ, ਜਾਂ ਕਿ ਉਹ ਹੁਣ ਸੂਇਆਂ ਚ ਕਰਕੇ ਉਹਦੇ ਪਿੱਛੇ ਆ ਗਏ, ਲੇਵਾ ਜ਼ਿਆਦਾ ਵੱਡਾ ਸੀ ਉਹਦਾ, 22-23 ਲੀਟਰ ਵਾਲੀ ਸੀ ਇਹਦੀ ਮਾਂ, ਤੇ ਇੱਥੋਂ ਹੀ ਲਿੱਤੀ ਆ ਆਪਣੇ ਨੇੜੇ ਪਿੰਡ ਤੋਂ, ਉਹਦੇ ਯਾਨੀ ਕਿ ਪਿੱਛੇ ਬਿੰਦੂ ਜੇ ਆ ਚੱਡੇ ਤੇ।
ਠੀਕ ਆ। ਹੂੰ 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 ਠੀਕ ਆ ਬਾਈ। ਠੀਕ ਹੈ ਜੀ, ਓਕੇ ਬਾਈ।
ਹਾਂ ਜੀ ਹਾਂ।
ਤੇ ਕਿਸੇ ਵੀਰ ਦੇ ਬਾਈ ਤਿੰਨਾਂ ਚੋਂ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕੰਟੈਕਟ ਕਰ ਲਓ ਜੀ। ਧੰਨਵਾਦ ਬਾਈ।